ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਬਰਸਾਤ ਨੇ ਜਿੱਥੇ ਤਬਾਹੀ ਮਚਾਈ ਹੋਈ ਹੈ, ਉੱਥੇ ਹੀ ਹੁਣ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਨੇੜਲੇ ਪਿੰਡਾਂ ਦੇ ਲੋਕਾਂ ਦੇ ਮੱਥੇ ਦੇ ਉੱਤੇ ਚਿੰਤਾ ਸਾਫ਼ ਨਜ਼ਰ ਆਉਣ ਲੱਗ ਪਈ ਹੈ। ਜੀ ਹਾਂ, ਦੱਸ ਦਈਏ ਕਿ ਘੱਗਰ ਦਰਿਆ ਦੀਆਂ ਨਵੀਆਂ ਤਸਵੀਰਾਂ ਸਾਹਮਣੇ ਹੈ। ਮੂਣਕ ਦੇ ਮਕਰੌੜ ਸਾਈ ਪਿੰਡ ਦੇ ਕੋਲ ਘੱਗਰ 'ਚ ਵਧੇ ਪਾਣੀ ਨੂੰ ਦੇਖ ਕੇ ਪਿੰਡ ਦੇ ਲੋਕ ਘਬਰਾ ਚੁੱਕੇ ਨੇ। ਪਿੰਡ ਦੇ ਲੋਕਾਂ ਨੇ ਕਿਹਾ ਕਿ ਘੱਗਰ ਦੇ ਵਿੱਚ ਪਾਣੀ ਵਧ ਰਿਹਾ ਸਾਡੇ ਲਈ ਬਹੁਤ ਚਿੰਤਾ ਦੀ ਗੱਲ ਹੈ, ਕਿਉਂਕਿ ਹਮੇਸ਼ਾ ਹੀ ਜਦੋਂ ਘੱਗਰ ਦੇ ਵਿੱਚ ਪਾਣੀ ਵੱਧ ਜਾਂਦਾ ਤਾਂ ਪਾੜ ਪੈਣ ਦੇ ਨਾਲ ਨਾਲ ਦੇ ਕਈ ਪਿੰਡਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ, ਜਿਸ ਕਰਕੇ ਲੋਕਾਂ ਨੂੰ ਆਪਣੇ ਘਰ ਤੱਕ ਵੀ ਛੱਡਣੇ ਪੈ ਜਾਂਦੇ ਨੇ। ਇਸ ਕਰਕੇ ਹੁਣ ਲੋਕ ਕਾਫੀ ਚਿੰਤਾ ਦੇ ਵਿੱਚ ਨੇ। ਭਾਵੇਂ ਕਿ ਸਰਕਾਰ ਦੇ ਵੱਲੋਂ ਜੇਸੀਬੀ ਮਸ਼ੀਨ ਖੜੀ ਕੀਤੀ ਗਈ ਹੈ ਕਿ ਜੇਕਰ ਕਿਤੇ ਜ਼ਰੂਰਤ ਪੈਂਦੀ ਹੈ ਤਾਂ ਬੰਨ੍ਹ ਦੇ ਉੱਪਰ ਮਿੱਟੀ ਲਗਾਈ ਜਾਵੇ, ਪਰ ਇਸ ਦੇ ਬਾਵਜੂਦ ਵੀ ਲੋਕ ਚਿੰਤਾ ਦੇ ਵਿੱਚ ਨੇ।
ਬਾਈ ਮੇਰਾ ਨਾਮ ਗੁਰਪਾਲ ਸਿੰਘ ਹੈ ਜੀ।
ਇਹ ਘੱਗਰ ਦਰਿਆ ਇਸ ਵਾਰ ਫੇਰ ਉਫਾਨ ਤੇ ਆਇਆ ਹੋਇਆ ਹੈ, ਕਿਹੋ ਜਿਹੇ ਪ੍ਰਬੰਧ ਕੀਤੇ ਗਏ ਆ ਪੰਜਾਬ ਸਰਕਾਰ ਦੁਆਰਾ?
ਬਾਈ ਪਰ ਪੰਜਾਬ ਸਰਕਾਰ ਨੇ ਬਿਲਕੁਲ ਬਹੁਤ ਵਧੀਆ ਪ੍ਰਬੰਧ ਕਰ ਰੱਖੇ ਆ। ਜਿੱਥੇ ਵੀ ਜ਼ਰੂਰਤ ਆ ਇੱਥੇ ਜੀ ਜੇਸੀਬੀ ਛੱਡ ਰੱਖੀ ਆਪਣੇ, ਕਿਤੇ ਵੀ ਜ਼ਰੂਰਤ ਆ ਅਸੀਂ ਫੋਨ ਕਰਕੇ ਬੁਲਾ ਸਕਦੇ ਆ, ਆਪਣਾ ਕੰਮ ਕਰਾ ਸਕਦੇ ਆ।
ਹਿਮਾਚਲ ਸਰਕਾਰ ਦੁਆਰਾ ਪੰਦਰਾਂ ਅਗਸਤ ਤੱਕ ਹਾਈ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਦੇ ਜ਼ਰੀਏ, ਉਸ ਤੇ ਕੀ ਆਖੋਗੇ?
ਹਾਂਜੀ, ਅਸੀਂ ਤਾਂ ਦੇਖੋ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਸਰਕਾਰ ਨੇ ਸਾਨੂੰ ਬਹੁਤ ਵਧੀਆ ਪ੍ਰਬੰਧ ਕਰਕੇ ਦੇ ਰੱਖੇ ਆ। ਜੋ ਵੀ ਕਹਿ ਰਹੇ ਆ ਵੀ ਪਿੱਛੇ ਪਾਣੀ ਵੱਧਦਾ ਜਾਂ ਜਿਵੇਂ ਵੀ ਹੈਗਾ, ਬਾਕੀ ਹਾਲੇ ਤਾਂ ਸਾਡਾ ਹਾਲਾਤ ਬਹੁਤ ਸਹੀ ਆ ਬਿਲਕੁਲ, ਸਾਨੂੰ ਕੋਈ ਖਤਰੇ ਵਾਲਾ ਗੱਲ ਨਹੀਂ ਹੈਗੀ ਕਿ ਸਾਡੇ ਪਿੱਛੇ ਸਰਕਾਰ ਨੇ ਜੋ ਵੀ ਬੰਦਾ ਸਾਡੇ ਇਹ ਸਾਰੇ ਅਠਾਰਾਂ ਅਠਾਰਾਂ ਫੁੱਟ ਚੌੜੇ ਕਰਤੇ। ਕਿ ਪਹਿਲਾਂ ਸੀਗੇ ਦੋ ਫੁੱਟ ਚੌੜੇ, ਤਿੰਨ ਫੁੱਟ ਚੌੜੇ ਸੀਗੇ ਕੁੱਲ, ਕਿ ਅਸੀਂ ਮਿੱਟੀ ਦਾ ਕੋਈ ਪ੍ਰਬੰਧ ਨਹੀਂ ਕਰ ਸਕਦੇ ਸੀਗੇ। ਹੁਣ ਸਾਡੇ ਕੋਲੇ ਪੂਰੇ ਪ੍ਰਬੰਧ ਨੇ, ਅਸੀਂ ਬਿਲਕੁਲ ਸੇਫ ਆ ਜੀ ਇਸ ਟਾਈਮ।
ਕੋਈ ਅਫਸਰ ਆ ਕੇ ਗਏ ਇੱਥੇ?
ਆਉਂਦੇ ਰਹਿੰਦੇ ਆ ਜੀ ਅਫਸਰ।
ਪੰਜਾਬ ਸਰਕਾਰ ਤੋਂ ਕਿਹੋ ਜਿਹੀ ਮੰਗ ਕਰੋਗੇ ਅੱਗੇ?
ਪੰਜਾਬ ਸਰਕਾਰ ਤੋਂ ਮੰਗ ਇਹੀ ਹੈ ਜੀ ਕਿ ਜਿਵੇਂ ਪਿੱਛੇ ਘੱਗਰ ਚੌੜਾ ਹੋ ਗਿਆ ਜੀ, ਜੇ ਐਵੇਂ ਅੱਗੇ ਵੀ ਹੋ ਜੇ, ਉਹ ਬਹੁਤ ਵੱਡੀ ਗੱਲ ਹੈ ਜੀ।
ਕਿੱਥੋਂ ਤੱਕ ਚੌੜਾ ਹੋਇਆ ਹੋਇਆ?
ਇਹ ਆਪਣਾ ਇੱਧਰ ਖਨੌਰੀ ਤੋਂ ਪਿੱਛੇ ਵੀ ਸਾਰਾ ਚੌੜਾ ਹੀ ਹੈ ਜੀ ਕਰੀਬਨ ਜੀ, ਇਹ ਮਕੋਟ ਸਾਹਿਬ ਤੱਕ ਚੌੜਾ ਹੀ ਇਹ।
ਖਨੌਰੀ ਤੋਂ ਲੈ ਕੇ ਮਕੋਟ ਸਾਹਿਬ ਤੱਕ ਚੌੜਾ ਹੋਇਆ ਜੀ।
ਬਾਕੀ ਅੱਗੇ ਇਹ ਜਾਖਲ ਤੱਕ ਜੇ ਕੜੈਲ ਤੱਕ ਚੌੜਾ ਹੋ ਜੇ ਫਿਰ ਸਾਨੂੰ ਕੋਈ ਖਤਰਾ ਨਹੀਂ ਹੈਗਾ ਜੀ ਇਹਦਾ।
ਬਾਈ ਜੀ ਮੇਰਾ ਨਾਮ ਕਾਬਲ ਸਿੰਘ, ਮਕੋ ਪਿੰਡ ਮਕੋਟ ਸਾਹਿਬ ਹੈ ਜੀ।
ਬਾਈ, ਘੱਗਰ 'ਚ ਪਾਣੀ ਦਾ ਵਹਾਅ ਹੈ ਜਿਹੜਾ ਤੇਜ਼ ਹੁੰਦਾ ਜਾ ਰਿਹਾ ਦਿਨੋਂ ਦਿਨ, ਇਸ ਤੇ ਕੀ ਆਖੋਗੇ?
ਸਰ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਜੀ, ਤੇ ਵੈਸੇ ਤੇ ਪੰਜਾਬ ਸਰਕਾਰ ਨੇ ਆਪਣੇ ਪੁਖਤਾ ਬੰਦ ਕਰ ਰੱਖੇ ਨੇ, ਅਫਸਰ ਵੀ ਗੇੜੇ ਮਾਰਦੇ ਨੇ ਜੀ, ਪਰ ਕਿਤੇ ਨਾ ਕਿਤੇ ਆਪਾਂ ਨੂੰ ਇਹ ਤੋਂ ਖਤਰਾ ਹੈ ਜੀ। ਜਿਵੇਂ ਆਪਾਂ ਨੂੰ ਹਿਮਾਚਲ ਸਰਕਾਰ ਨੇ ਅਲਰਟ ਕਰਿਆ ਹੋਇਆ ਪੰਦਰਾਂ ਜਨ ਅਗਸਤ ਤੱਕ ਜੀ, ਉਸ ਤੇ ਆਪਾਂ ਨੂੰ ਬਹੁਤ ਇਹਦਾ ਪ੍ਰਬੰਧ ਚਾਹੀਦੇ, ਸਰਕਾਰ ਦੇ ਅਫਸਰਾਂ ਨੂੰ ਗੇੜੇ ਮਾਰਨੇ ਚਾਹੀਦੇ ਨੇ ਵਾਰ-ਵਾਰ ਜੀ, ਤੇ ਆਪਣੇ ਜੇਸੀਬੀਆਂ ਛੱਡਣੀਆਂ ਚਾਹੀਦੀਆਂ ਨੇ। ਇੱਕ ਦੋ ਜੇਸੀਬੀ ਹੈ ਜੀ, ਮੰਨ ਲਓ ਜੇ ਕਿਤੇ ਆਪਣੇ ਪਾਣੀ ਟੁੱਟਦਾ, ਜਿਵੇਂ ਅੱਗੇ ਅੱਗੇ ਘੱਗਰ ਸਾਡੇ ਭੀੜ ਹੈ ਜੀ, ਪਿੱਛੇ ਮਕੋੜ ਸਾਹਿਬ ਤੋਂ ਲੈ ਕੇ ਖਨੌਰੀ ਤੱਕ।
ਅ, ਚੌੜਾ ਜੀ ਬ- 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 ਬੰਦ ਲੱਗਿਆ ਹੋਇਆ ਹੈ। ਅੱਗੇ ਸਾਡੇ ਮ- ਮਕਰੌੜ ਸਾਹਿਬ ਤੋਂ ਲੈ ਕੇ ਜਾਖਲ ਤੱਕ ਭੀੜ ਹੈ ਜੀ। ਇੱਥੇ ਕਿਸੇ ਵੀ ਪਿੰਡ 'ਚ ਕੋਈ ਖਤਰਾ ਹੈ, ਪਾਣੀ ਟੁੱਟ ਵੀ ਸਕਦਾ। ਜਿਵੇਂ ਹਾਈ ਅਲਰਟ ਕਰ ਰੱਖਿਆ ਸਰਕਾਰ ਨੇ, ਹਿਮਾਚਲ ਸਰਕਾਰ ਨੇ, ਉਸ ਤੇ ਜੇ ਪਾਣੀ ਵੱਧ ਸ- ਵੱਧਦਾ ਤਾਂ ਸਾਨੂੰ ਇਸ ਚੀਜ਼ ਤੇ ਖਤਰਾ ਹੈ ਜੀ। ਵੈਸੇ ਜਦੋਂ ਤੱਕ ਦੇਖਿਆ ਜਾਵੇ ਹਜੇ ਪਾਣੀ ਦਾ ਪੱਧਰ ਨੀਚੇ ਹੈ, ਹਜੇ ਕੋਈ ਅ, ਖਤਰਾ ਨਹੀਂ ਹੈ ਜੀ।
ਜਿਹੜੀ ਫਸਲ ਹੈ ਹੁਣ ਤੱਕ ਕਿੰਨਾ ਕੁ ਟਾਈਮ ਲਾਏਗੀ ਪੱਕਣ 'ਚ?
ਸਰ, ਫਸਲ ਅਜੇ ਦੋ ਮਹੀਨਿਆਂ ਤੋਂ ਉੱਪਰ ਰਹੂਗੀ ਜੀ, ਤੇ ਇਹ ਜਿਹੜਾ ਪਾਣੀ ਆਪਣੇ ਮਹੀਨਾ ਡੇਢ ਪਹਿਲਾਂ ਛੱਡਣਾ ਚਾਹੀਦਾ ਸੀ, ਉਹ ਸਰਕਾਰ ਨੇ ਹੁਣ ਛੱਡ ਰੱਖਿਆ ਜੀ। ਇਸ ਤੇ ਸਾਨੂੰ ਫਸਲ ਦਾ ਬਹੁਤ ਨੁਕਸਾਨ ਹੋ ਸਕਦਾ ਹੈ ਜੇ ਪਾਣੀ ਇੱਧਰ ਉੱਧਰ ਨਿਕਲਦਾ ਜੀ ਜਾਂ ਬੰਦ ਟੁੱਟਦੇ ਨੇ ਜੀ।
ਕਿੰਨੇ ਕੁ ਪਿੰਡਾਂ ਨੂੰ ਨੁਕਸਾਨ ਪਹੁੰਚੇਗਾ ਇਸ ਦਾ?
ਇਹ ਸਰ ਕਾਫੀ ਪਿੰਡਾਂ ਨੂੰ ਨੁਕਸਾਨ ਪਹੁੰਚਿਆ, ਘੱਟ ਤੋਂ ਘੱਟ ਵੀ ਪੰਜਾਹ ਸੱਠ ਪਿੰਡ ਮੰਨ ਕੇ ਚੱਲੋ ਜੀ।
ਉੱਥੇ ਇਸ ਮਾਮਲੇ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਤੇ ਅਫਸਰਾਂ ਨੂੰ ਘੱਗਰ ਦੀ ਨਿਗਰਾਨੀ ਲਈ ਚੁਕੰਨੇ ਹੋਣਾ ਪਵੇਗਾ, ਕਿਉਂਕਿ ਇਹ ਨਾ ਹੋਵੇ ਕਿ ਇਸ ਤੋਂ ਪਹਿਲਾਂ ਘੱਗਰ ਦਰਿਆ ਆਪਣੀ ਤਬਾਹੀ ਮਚਾ ਦੇਵੇ ਤੇ ਉਸ ਤੋਂ ਬਾਅਦ ਲੋਕਾਂ ਦਾ ਔਖਾ ਹੋ ਜਾਵੇ।
ਦੇਖੋ, ਪਾਣੀ ਜਦੋਂ ਘੱਗਰ ਦਰਿਆ ਹੈ ਜਿਹੜਾ, ਘੱਗਰ ਦੇ ਵਿੱਚ ਸਾਰੇ ਹਰਿਆਣੇ ਦਾ ਪਾਣੀ ਆਉਂਦਾ, ਹਿਮਾਚਲ ਦਾ ਪਾਣੀ ਆਉਂਦਾ। ਜਦੋਂ ਤਾਂ ਪਾਣੀ ਇਹਨਾਂ ਕੋਲੇ ਲੋਕਾਂ ਨੂੰ ਮਾਰਨ ਨੂੰ ਹੁੰਦਾ, ਫਲੱਡ ਦੇ ਲਈ ਹੁੰਦਾ, ਉਦੋਂ ਤੇ ਪੰਜਾਬ ਵੱਲ ਛੱਡ ਦਿੰਦੇ ਆ ਅਤੇ ਨਹੀਂ ਫਿਰ ਸਿੰਚਾਈ ਲਈ ਵਰਤਦੇ ਆ। ਸਾਡੀ ਪੰਜਾਬ ਦੀ ਹਾਲਤ ਦੇਖੋ ਕਿ ਕਿੱਡਾ ਤਿੰਨ ਮਹੀਨੇ ਪਹਿਲਾਂ ਹਾ ਹੁੱਲਾ ਹੋਇਆ ਕਿ ਪਾਣੀ ਹੋਏ ਪਾਣੀ ਹੋਏ। ਅੱਜ ਜਦੋਂ ਪਾਣੀ ਸਾਂਭਣ ਦੀ ਗੱਲ ਹੈ, ਪਾਣੀ ਦੀ ਮਾਰ ਦੀ ਗੱਲ ਹੈ, ਤਾਂ ਅਸੀਂ ਪੰਜਾਬ ਦੇ ਲੋਕ ਝੱਲ ਰਹੇ ਹਾਂ। ਰਾਜਸਥਾਨ ਗੌਰਮੈਂਟ ਨੇ ਬਕਾਇਦਾ ਲਿਖ ਕੇ ਦਿੱਤਾ ਕਿ ਸਾਨੂੰ ਪਾਣੀ ਦੀ ਲੋੜ ਨਹੀਂ, ਹਰਿਆਣੇ ਨੂੰ ਲੋੜ ਨਹੀਂ। ਹੁਣ ਪਾਣੀ ਅਸੀਂ ਸਾਂਭੀਏ, ਖਰਚ ਸਾਡਾ ਹੋ ਰਿਹਾ। ਦੋ ਸੌ ਪੈਂਹਠ ਕਰੋੜ ਰੁਪਈਆ ਅਸੀਂ ਅਗਾਊਂ ਪ੍ਰਬੰਧਾਂ 'ਤੇ ਖਰਚ ਕੀਤਾ। ਪਰ ਜਦੋਂ ਪਾਣੀ ਵੰਡਣ ਦੀ ਗੱਲ ਆਉਂਦੀ ਆ ਤਾਂ ਉਦੋਂ ਸਾਰੀਆਂ ਸਟੇਟਾਂ ਅੱਗੇ ਨੇ। ਪਰ ਅਸੀਂ ਫਿਰ ਵੀ, ਕਿ ਸਾਡੀ ਜ਼ਿੰਮੇਵਾਰੀ ਹੈ, ਸਾਡੇ ਜਿਹੜੇ ਦਰਿਆ ਨੇ ਸਾਡੇ ਪੰਜਾਬ ਦੇ ਵਿੱਚ ਵਗਦੇ ਨੇ, ਬੇਸ਼ੱਕ ਸਾਡੇ ਪੰਜਾਬ ਦੇ ਵਿੱਚ ਵਗਦੇ ਦਰਿਆਵਾਂ 'ਤੇ ਕੇਂਦਰ ਦੀਆਂ ਸਰਕਾਰਾਂ ਨੇ ਡਾਕਾ ਮਾਰਿਆ, ਨੌਨ ਰਾਈਪੇਰੀਅਨ ਸਟੇਟਸ ਨੂੰ ਸਾਡਾ ਪਾਣੀ ਦਿੱਤਾ, ਪਰ ਫਿਰ ਵੀ ਅਸੀਂ ਪੁਖਤਾ ਪ੍ਰਬੰਧ ਨੇ ਜਿਹੜੇ ਆਪਦੇ ਲੋਕਾਂ ਨੂੰ ਬਚਾਉਣ ਦੇ ਲਈ, ਉਹ ਸਾਰੇ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਘੱਗਰ ਦੇ ਵਿੱਚ ਲੇਵਲ ਵਧਿਆ ਅਤੇ ਜਦੋਂ ਖਨੌਰੀ ਕੋਲੇ ਘੱਗਰ ਆ ਜਾਂਦਾ ਵਧ ਕੇ, ਤਾਂ ਇਹਦੀ ਜਿਹੜੀ ਮਾਰ ਸੀ ਖਨੌਰੀ ਤੋਂ ਮਕਰੋੜ ਤੱਕ ਜਿਹੜੇ ਚੈਨਲਾਈਜ਼ ਹੋਇਆ ਹੋਇਆ, ਉੱਥੇ ਕੋਈ ਦਿੱਕਤ ਨਹੀਂ ਆਉਂਦੀ, ਅਤੇ ਮਕਰੋੜ ਤੋਂ ਕੜੈਲ ਤੱਕ ਹਰਿਆਣਾ ਸਰਕਾਰ ਦੀ ਜਿੱਦ ਕਰਕੇ, ਨਹੀਂ ਅਸੀਂ ਉੱਥੇ ਵੀ ਚੈਨਲਾਈਜ਼ ਕਰ ਲੈਂਦੇ, ਇਹਨੂੰ ਚੌੜਾ ਕਰ ਦਿੰਦੇ। ਹੁਣ ਖਨੌਰੀ ਤੋਂ ਮਕਰੋੜ ਤੱਕ ਪੰਜ ਸੌ ਅਠਾਨਵੇਂ ਫੁੱਟ ਚੌੜਾ ਹੈ, ਮਕਰੋੜ ਤੋਂ ਕੜੈਲ ਤੱਕ ਇੱਕ ਸੌ ਅਠਾਨਵੇਂ ਫੁੱਟ ਹੈ। ਸੋ ਪੰਜ ਸੌ ਅਠਾਨਵੇਂ ਫੁੱਟ ਦਾ ਪਾਣੀ ਇੱਕ ਸੌ ਅਠਾਨਵੇਂ ਫੁੱਟ ਦੇ ਵਿੱਚ ਜਾਣਾ ਇਹ ਕਿੱਡੀ ਵੱਡੀ ਗੱਲ ਹੈ। ਪਰ ਅਸੀਂ ਕਿਉਂਕਿ ਹਰਿਆਣਾ ਸਰਕਾਰ ਨੇ ਅਲਾਉ ਨਹੀਂ ਕੀਤਾ, ਅਸੀਂ ਆਪਣੇ ਪ੍ਰਬੰਧ ਕੀਤੇ ਆ। ਪਿਛਲੇ ਸਾਲ ਚਾਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ ਦੋਹੇ ਪਾਸੇ ਪੰਦਰਾਂ ਪੰਦਰਾਂ ਫੁੱਟ ਚੌੜੇ ਬੰਨ੍ਹ ਔਰ ਪੂਰੀ ਹਾਈਟ 'ਤੇ ਉਹ ਬੰਨੇ ਆ, ਲੋਕਾਂ ਦੀ ਤਸੱਲੀ ਦੇ ਮੁਤਾਬਕ ਬੰਨੇ ਆ। ਉਹਨਾਂ 'ਤੇ ਟਰੈਕਟਰ ਚੱਲਦੇ ਨੇ, ਟਰਾਲੀਆਂ ਚੱਲਦੀਆਂ ਨੇ, ਸਭ ਕੁਝ ਚੱਲਦਾ, ਕੰਪੈਕਸ਼ਨ ਪੂਰੀ ਹੋ ਰਹੀ ਹੈ। ਸੋ ਮੈਂ ਕਹਿ ਸਕਦਾ ਕਿ ਉੱਥੇ ਕੋਈ ਦਿੱਕਤ ਨਹੀਂ ਵੀ ਕਿਸੇ ਕਿਸਮ ਦਾ ਕੋਈ ਖਤਰਾ ਨਹੀਂ ਹੈ।
ਸੋ ਹੁਣ ਦੇਖਣਾ ਹੋਵੇਗਾ ਕਿ ਘੱਗਰ ਦਰਿਆ ਨੂੰ ਲੈ ਕੇ ਹੁਣ ਕਿਵੇਂ ਦੇ ਪੁਖਤਾ ਪ੍ਰਬੰਧ ਕੀਤੇ ਜਾਣਗੇ ਤਾਂ ਕਿ ਜੋ ਪਿਛਲੇ ਸਾਲ ਤਬਾਹੀ ਦਾ ਮੰਜ਼ਰ ਬਣਿਆ ਉਹ ਇਸ ਵਾਰ ਨਜ਼ਰ ਨਾ ਆਵੇ, ਕਿਉਂਕਿ ਜਦੋਂ ਪਿਛਲੀ ਵਾਰ ਪਾੜ ਪਿਆ ਸੀ ਤਾਂ ਲੋਕ ਆਪ ਮੁਹਾਰੇ ਮਿੱਟੀ ਦੇ ਥੈਲੇ ਲਾ ਲਾ ਕੇ ਪਾੜ ਨੂੰ ਬੰਦ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਸੀ, ਪਰ ਉਦੋਂ ਤੱਕ ਘੱਗਰ ਦਰਿਆ ਨੇ ਪਿੰਡਾਂ ਦੇ ਵਿੱਚ ਤਬਾਹੀ ਮਚਾ ਦਿੱਤੀ ਸੀ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।